ਤੁਸੀਂ ਕਿ ਆ ਗੱਡੀ ਵਾਲੇ ਦਾ ਬਚਾਅ ਕਿਵੇਂ ਹੋਇਆ? ਦੱਸ ਦਈਏ ਕਿ ਆਹ ਜੋ ਗੱਡੀ ਫੁੱਟਪਾਥ ਦੇ ਉੱਤੇ ਚੜ੍ਹੀ ਆ ਔਰ ਇਹ ਗੱਡੀ ਜਿਹੜੀ ਆ, ਇਸ ਦਾ ਬਚਾਅ ਕਿਵੇਂ ਹੋਇਆ, ਸਿਆਣਪ ਕੰਮ ਆ ਗਈ। ਔਰ ਜੇ ਸਿਆਣਪ ਦੀ ਗੱਲ ਕਰੀਏ ਤਾਂ ਬਹੁਤ ਸਾਰੀਆਂ ਵੀਡੀਓ ਤੁਸੀਂ ਵਾਇਰਲ ਹੁੰਦੀਆਂ ਵੇਖਦੇ ਹੋ, ਜਿਸ ਦੇ ਵਿੱਚ ਬਹੁਤ ਵੱਡੇ ਵੱਡੇ ਹਾਦਸੇ ਹੋ ਰਹੇ ਆ, ਤਾਂ ਬਹੁਤ ਜ਼ਿਆਦਾ ਸਮਝਾਉਣ ਵਾਸਤੇ ਵੀ ਕਈ ਵੀਡੀਓ ਵਾਇਰਲ ਹੁੰਦੀਆਂ ਨੇ, ਲੇਕਿਨ ਬਹੁਤ ਸਾਰੇ ਲੋਕ ਵੀਡੀਓ ਵੇਖਦੇ ਜ਼ਰੂਰ ਆ ਲੇਕਿਨ ਪਰਵਾਹ ਨਹੀਂ ਕਰਦੇ। ਆਹ ਭਰਾ ਕਹਿੰਦਾ ਕਿ ਮੈਂ ਸਿਰਫ ਪੰਦਰਾਂ ਮਿੰਟ ਪਹਿਲਾਂ ਹੀ ਇੱਕ ਵੀਡੀਓ ਵੇਖੀ ਸੀ ਜਿਸ ਦੇ ਵਿੱਚ ਗੱਡੀ ਦੀ ਸਪੀਡ ਜ਼ਿਆਦਾ ਸੀ ਔਰ ਗੱਡੀ ਪੰਜ ਸੱਤ ਬਾਜ਼ੀਆਂ ਖਾ ਗਈ ਸੀ। ਤਾਂ ਜਦੋਂ ਕਹਿੰਦਾ ਮੈਂ ਫਿਰ ਚੱਲਿਆ ਤਾਂ ਮੈਂ ਕਿਹਾ ਨਹੀਂ ਯਾਰ, ਸਲੋਅ ਜਾਣਾ ਚਾਹੀਦਾ, ਕੋਈ ਗੱਲ ਨਹੀਂ, ਸਮਾਂ ਲੱਗ ਸਕਦਾ, ਜੇ ਥੋੜ੍ਹੀ ਦੇਰ ਅੱਗੇ ਜਾ ਕੇ ਅਸੀਂ ਪਹੁੰਚਦੇ ਹਾਂ ਤਾਂ ਕਿਤੇ ਜਾਮ ਲੱਗਾ ਹੋਏ ਤਾਂ ਵੈਸੇ ਵੀ ਬ੍ਰੇਕਾਂ ਲੱਗਦੀਆਂ ਹੀ ਆ, ਸਮਾਂ ਤਾਂ ਭੱਜਦਾ ਹੀ ਆ। ਲੇਕਿਨ ਕਹਿੰਦਾ ਮੈਂ ਸਲੋਅ ਸੀ, ਅਚਨਚੇਤ ਕਹਿੰਦਾ ਮੇਰੇ ਗੱਡੀ ਦੇ ਟਾਇਰ ਦੇ ਵਿੱਚ ਨੱਟ 'ਚ ਕੋਈ ਵੱਜਾ, ਨੱਟ ਵਿੱਚ ਹੀ ਦਿਖਾਈ ਦੇ ਰਿਹਾ, ਨੱਟ ਵੱਜਾ ਤੇ ਗੱਡੀ ਦਾ ਟਾਇਰ ਪਾਟ ਗਿਆ। ਕਹਿੰਦਾ ਟਾਇਰ ਪਾਟਣ ਨਾਲ ਅਗਰ ਸਪੀਡ ਜ਼ਿਆਦਾ ਹੁੰਦੀ ਤਾਂ ਕਹਿੰਦਾ ਨੁਕਸਾਨ ਬਹੁਤ ਵੱਡਾ ਹੋਣਾ ਸੀ। ਸਿਰਫ ਉਸ ਨੇ ਉਸ ਵੀਡੀਓ ਵੇਖੀ ਦਾ ਇਹ ਫਾਇਦਾ ਲਿਆ ਕਿ ਉਸ ਤੋਂ ਸਿੱਖਿਆ ਕਿ ਜੇ ਗੱਡੀ ਦੀ ਸਪੀਡ ਜ਼ਿਆਦਾ ਹੁੰਦੀ, ਜਿਵੇਂ ਟਾਇਰ ਫਟਿਆ ਔਰ ਲਗਭਗ ਚਾਰ ਜੀ ਵਿੱਚ ਸੀ, ਚਾਰ ਭਰਾ ਵਿੱਚ ਬੈਠੇ ਹੋਏ ਸੀ, ਪਰਿਵਾਰਕ ਮੈਂਬਰ ਸੀਗੇ, ਚਾਚੇ ਭਤੀਜੇ, ਔਰ ਬਚਾਅ ਵੇਖੋ ਕਿਵੇਂ ਹੋਇਆ। ਔਰ ਇਹ ਤਸਵੀਰਾਂ ਤਿੰਨ ਕੁ ਦਿਨ ਪਹਿਲਾਂ ਦੀਆਂ ਨੇ। ਇਹ ਦੱਸ ਦਈਏ ਕਿ ਤਿੰਨ ਚਾਰ ਦਿਨ ਪਹਿਲਾਂ ਦੀਆਂ ਤਸਵੀਰਾਂ ਨੇ। ਇਹ ਗੱਡੀ ਪਠਾਨਕੋਟ ਤੋਂ ਆ ਰਹੀ ਸੀ ਤਾਂ ਦੀਨਾਨਗਰ ਦੇ ਸਾਹਮਣੇ ਫਲਾਈਓਵਰ ਤੋਂ ਪਹਿਲਾਂ ਇਹ ਗੱਡੀ ਜਿਹੜੀ ਆ ਫੁੱਟਪਾਥ ਤੇ ਚੜ੍ਹ ਗਈ ਔਰ ਇੱਕ ਪਲਟੀ ਤਾਂ ਜ਼ਰੂਰ ਖਾਧੀ ਆ, ਪਰ ਥੋੜ੍ਹੀ ਜਿਹੀ ਟੇਢੀ ਹੋ ਕੇ ਸਿੱਧੀ ਹੋ ਗਈ, ਬਚਾਅ ਹੋ ਗਿਆ। ਤਾਂ ਜੇ ਕਿਤੇ ਗੱਡੀ ਦੀ ਸਪੀਡ ਜ਼ਿਆਦਾ ਹੁੰਦੀ ਤਾਂ ਗੱਡੀ ਦਾ ਵੀ ਨੁਕਸਾਨ ਬਹੁਤ ਜ਼ਿਆਦਾ ਹੋਣਾ ਸੀ, ਤਾਂ ਫਿਰ ਇਹਨਾਂ ਦੇ ਵੀ ਸੱਟਾਂ ਲੱਗ ਜਾਣੀਆਂ ਸੀ। ਭਰਾ ਕਹਿੰਦਾ ਕਿ ਇੱਕ ਵੀ ਸੱਟ ਕਿਸੇ ਦੇ ਨਹੀਂ ਲੱਗੀ ਔਰ ਗੱਡੀ ਵੀ ਜਿਹੜੀ ਆ ਸਿਰਫ ਇੱਕ ਸਾਈਡ ਤੋਂ ਡੈਮੇਜ ਹੋਈ ਆ, ਬਾਕੀ ਬਚਾਅ ਹੋ ਗਿਆ। ਤਾਂ ਇਸ ਕਰਕੇ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਜਦੋਂ ਤੁਸੀਂ ਕੁਝ ਵੇਖ ਕੇ ਨਿਕਲਦੇ ਹੋ, ਕੁਝ ਮੋਬਾਈਲ ਤੇ ਵੇਖਦੇ ਹੋ, ਤਾਂ ਉਹ ਤੋਂ ਸਿੱਖਿਆ ਕਰੋ, ਸਿੱਖਿਆ ਜ਼ਰੂਰ ਲਿਆ ਕਰੋ। ਹੈ ਤਾਂ ਤੁਸੀਂ ਮਨੋਰੰਜਨ ਹੀ ਕਰਦੇ ਹੋ, ਲੇਕਿਨ ਮਨੋਰੰਜਨ ਨਹੀਂ ਸਾਰਾ ਹੁੰਦਾ, ਇਸ ਦੇ ਵਿੱਚ ਬਹੁਤ ਸਾਰੀਆਂ ਸਿੱਖਿਆ ਵਾਲੀਆਂ ਚੀਜ਼ਾਂ ਹੁੰਦੀਆਂ। ਸਿੱਖਿਆ ਕਰੋ, ਸਮੇਂ ਨਾਲ ਕੰਮ ਆਉਂਦਾ। ਔਰ ਹੁਣ ਤੁਸੀਂ ਇਸ ਵੀਡੀਓ ਬਾਰੇ ਕਿਵੇਂ ਵੇਖਦੇ ਹੋ ਕਿ ਵਾਕਈ ਜੇ ਗੱਡੀ ਦੀ ਸਪੀਡ ਜ਼ਿਆਦਾ ਹੁੰਦੀ ਤਾਂ ਫੇਰ ਕਿੱਧਰ ਜਾਣਾ ਸੀ? ਔਰ ਸੱਚਾਈ ਬੋਲੀ ਆ ਭਰਾ ਨੇ ਕਿ ਅਜੇ ਅਸੀਂ ਵੀਡੀਓ ਇੱਕ ਵੇਖੀ ਸੀ, ਅੱਧਾ ਘੰਟਾ ਪਹਿਲਾਂ ਅਸੀਂ ਵੇਖੀ ਸੀ ਔਰ ਉਸ ਦੇ ਵਿੱਚ ਅਸੀਂ ਵੇਖਿਆ, ਵੇਖੋ ਜੀ ਸਪੀਡ ਕਿੰਨੀ ਹੈ, ਤੇ ਜੇ ਘੱਟ ਹੁੰਦੀ ਤਾਂ ਬਚਾਅ ਹੋ ਜਾਣਾ ਸੀ। ਇਹਨਾਂ ਸਪੀਡ ਫੁੱਲ ਕੀਤੀ। ਤਾਂ ਆਂਦਾ ਜਦੋਂ ਆਪਾਂ ਵੀ ਆਏ ਆ ਤਾਂ ਸਾਡੇ ਨਾਲ ਦੇ ਵੀ ਕਹਿੰਦੇ ਸਲੋ ਚੱਲੋ ਯਾਰ, ਕੀ ਲੋੜ ਹੈ ਇੰਨੀ ਵੱਡੀ ਗਲਤੀ ਕਰਨ ਦੀ, ਕੀ ਲੋੜ ਆ ਸਪੀਡ ਜਾਣ ਦੀ। ਟਾਇਰ ਵੀ ਚੰਗੇ ਸੀ, ਨਵੇਂ ਟਾਇਰ ਸੀ, ਲੇਕਿਨ ਨਟ ਵੱਜਣ ਕਰਕੇ ਉਹ ਪਾਟ ਗਿਆ। ਪਤਾ ਨਹੀਂ ਲੱਗਦਾ ਸਮੇਂ ਦਾ ਕਿ ਸਮਾਂ ਕਦੋਂ ਕਿੱਧਰ ਨੂੰ ਲੈ ਜਾਵੇ। ਇਸ ਕਰਕੇ ਅਸੀਂ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਕਈ ਵਾਰ ਇਹੋ ਜਿਹੇ ਚਾਂਸ ਆ ਜਾਂਦੇ ਆ ਤੇ ਇਹਨਾਂ ਚਾਂਸਾਂ ਤੋਂ ਬਚੋ।
ਇਹਨਾਂ ਚਾਂਸਾਂ ਤੋਂ ਬਿਲਕੁਲ ਬਚ ਕੇ ਰਹੋ। ਕਈ ਵਾਰ ਕੀ ਹੁੰਦਾ ਕਿ ਇਹੋ ਜਿਹਾ ਹਾਦਸਾ ਵਾਪਰ ਜਾਏ ਤੇ ਬਹੁਤ ਵੱਡੇ ਨੁਕਸਾਨ ਹੋ ਜਾਂਦੇ ਆ। ਔਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇਹ ਤਿੰਨ ਚਾਰ ਦਿਨ ਪਹਿਲਾਂ ਦੀ ਵੀਡੀਓ ਹੈ ਔਰ ਉਦੋਂ ਇਹ ਗੱਡੀ ਉੱਥੇ ਚੜੀ ਸੀਗੀ ਤੇ ਭਰਾ ਨੇ ਕਿਹਾ ਕਿ ਸਾਡਾ ਬਚਾਅ ਹੋ ਗਿਆ, ਪਰ ਸਾਡਾ ਚਿਹਰਾ ਜਿਹੜਾ ਅਸੀਂ ਸਾਹਮਣੇ ਨਹੀਂ ਕਰਨਾ ਚਾਹੁੰਦੇ, ਤੇ ਇਸ ਕਰਕੇ ਤੁਸੀਂ ਸਿਰਫ ਆਪਣੀ ਖਬਰ ਨੂੰ ਕਿਸ ਤਰੀਕੇ ਨਾਲ ਲੋਕਾਂ ਸਾਹਮਣੇ ਪੇਸ਼ ਕਰਨਾ ਉਹ ਕਰ ਸਕਦੇ ਹੋ। ਔਰ ਅਸੀਂ ਤੁਹਾਨੂੰ ਦੱਸ ਦਈਏ ਕਿ ਜੋ ਉਸਨੇ ਸੱਚਾਈ ਬੋਲੀ ਆ, ਹੁਣ ਜਦੋਂ ਅਸੀਂ ਪੇਸ਼ ਕੀਤਾ ਤਾਂ ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ, ਕਮੈਂਟ ਜ਼ਰੂਰ ਕਰੋ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।